ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕਿਸਾਨ ਵੀਰਾਂ ਦਾ ਜਿਹੜਾ ਸਵਾਲ ਸੀ ਕਿ ਆਪਾਂ ਘਰੇ ਜਿਹੜਾ npk ਤਿਆਰ ਕਰ ਸਕਦੇ ਹਾਂ, ਤੇ ਜੇਕਰ ਤਿਆਰ ਕਰ ਸਕਦੇ ਤਾਂ ਇਹਨਾਂ ਤੱਤਾਂ ਦੀ ਕਿੰਨੀ ਕਿੰਨੀ ਮਾਤਰਾ ਆਪਾਂ ਲੈ ਕੇ ਜਿਹੜਾ ਘਰੇ npk ਤਿਆਰ ਕਰ ਲਈਏ, ਜਾਂ ਸਾਨੂੰ ਜਿਹੜਾ ਬਾਜ਼ਾਰ 'ਚੋਂ ਜ਼ੀਰੋ ਬਵੰਜਾ ਚੌਂਤੀ ਜਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਉੱਨੀ ਉੱਨੀ ਜਾਂ ਵੀਹ ਵੀਹ ਲਿਆ ਕੇ ਸਪਰੇਅ ਨਾ ਕਰਨੀ ਪਵੇ, ਇੱਕ ਤਾਂ ਸਾਨੂੰ ਸਸਤਾ ਪੈ ਜੇ ਤੇ ਇੱਕ ਸਾਨੂੰ ਜਿਹੜਾ ਰਿਜ਼ਲਟ ਚੰਗਾ ਦੇਖਣ ਨੂੰ ਮਿਲੇ। ਇਹਨੂੰ ਘਰੇ ਆਪਾਂ ਕਿੰਨੀ ਮਾਤਰਾ ਤਿਆਰ ਕਰ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਤੇ ਨਾਲ ਹੀ ਕਿ ਆਪਾਂ ਇਹਨੂੰ ਬਰਾਊਨ ਤੱਤ ਜੇਕਰ ਆਪਾਂ ਘਰੇ ਤਿਆਰ ਕਰਦੇ ਹਾਂ npk, ਤੇ ਬਰਾਊਨ ਤੱਤ ਇਹਦੇ ਨਾਲ ਆਪਾਂ ਮਿਕਸ ਕਰ ਸਕਦੇ ਹਾਂ ਜਾਂ ਫਿਰ ਨਹੀਂ ਕਰ ਸਕਦੇ, ਸੋ ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਕਿਸਾਨ ਭਰਾਵੋ, ਜੇਕਰ ਗੱਲ ਆਉਂਦੀ ਆ npk ਸਪਰੇਆਂ ਦੀ, ਇਹਨੂੰ ਆਪਾਂ ਅਸਲ ਦੇ ਵਿੱਚ ਕਿਸਾਨ ਵੀਰ ਜਾਣਦੇ ਕਿ ਤੱਤਾਂ ਦੇ ਰੂਪ ਵਿੱਚ ਆਪਾਂ ਜਦੋਂ ਕਿਤੇ ਕਿਸੇ ਤੱਤ ਦੀ ਘਾਟ ਆਉਂਦੀ ਤੇ ਆਪਾਂ ਬਾਜ਼ਾਰ ਚੋਂ npk ਉੱਨੀ ਉੱਨੀ ਵੀਹ ਵੀਹ ਜਾਂ ਫਿਰ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ ਕਣਕ ਦੀਆਂ ਵੱਖ-ਵੱਖ ਸਟੇਜਾਂ 'ਤੇ ਆਪਾਂ ਸਪਰੇਅ ਕਰਦੇ ਹਾਂ। ਜ਼ਿਆਦਾਤਰ ਉੱਨੀ ਉੱਨੀ ਜਾਂ ਵੀਹ ਵੀਹ ਨੂੰ ਆਪਾਂ ਫੁਟਾਰੇ ਦੇ ਟਾਈਮ 'ਤੇ ਵਰਤਦੇ ਹਾਂ, ਅਤੇ ਜਿਹੜਾ ਜ਼ੀਰੋ ਬਵੰਜਾ ਚੌਂਤੀ ਉਹਨੂੰ ਆਪਾਂ ਜੁਆਇੰਟਿੰਗ ਸਟੇਜ 'ਤੇ ਜਦੋਂ ਆਪਣੀ ਕਣਕ ਛਿੱਟਾ ਬੰਨਣਾ ਸਟਾਰਟ ਹੁੰਦਾ ਉਦੋਂ ਵਰਤਦੇ ਹਾਂ, ਅਤੇ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਨੂੰ ਆਪਾਂ ਬੂਟਿੰਗ ਸਟੇਜ 'ਤੇ ਵਰਤਦੇ ਹਾਂ, ਯਾਨੀ ਕਿ ਗੋਭ ਦੀ ਸਮੇਂ ਜਦੋਂ ਆਪਣੀ ਕਣਕ ਗੋਭ 'ਤੇ ਆ ਜਾਂਦੀ ਆ, ਉਸ ਸਮੇਂ ਆਪਾਂ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਨੂੰ ਖੇਤ ਦੇ ਵਿੱਚ ਵਰਤਦੇ ਹਾਂ, ਤਾਂ ਕਿ ਆਪਣੀ ਜਿਹੜੀ ਕਣਕ ਦਾ ਜਿਹੜਾ ਝਾੜ ਆ, ਜਿਹੜੇ ਤੱਤਾਂ ਦੀ ਪੂਰਤੀ ਕਰਕੇ ਅਤੇ ਆਪਾਂ ਝਾੜ ਜਿਹੜਾ ਕਣਕ ਦਾ ਵੱਧ ਲੈ ਸਕੀਏ। ਸੋ ਹੁਣ ਆਪਾਂ ਘਰੇ ਤਿਆਰ ਕਰਨ ਦਾ ਫਾਰਮੂਲਾ ਜਾਣਦੇ ਹਾਂ ਬਈ ਜਿੱਦਾਂ npk ਆਪਾਂ ਜੇਕਰ ਉੱਨੀ ਉੱਨੀ ਜਾਂ ਵੀਹ ਵੀਹ ਤਿਆਰ ਕਰਨਾ, ਉਹਦੇ ਵਾਸਤੇ ਕਿਸਾਨ ਭਰਾ ਤੁਸੀਂ ਇੱਕ ਕਿਲੋ ਯੂਰੀਆ, ਇੱਕ ਕਿਲੋ ਤੁਸੀਂ ਡੀ ਏ ਪੀ ਤਾਂ ਇੱਕ ਕਿਲੋ ਤੁਸੀਂ ਮਿਊਰੇਟ ਆਫ ਪੋਟਾਸ਼, ਯਾਨੀ ਕਿ ਜਿਹੜੀ ਆਪਾਂ ਸੱਠ ਪਰਸੈਂਟ ਵਾਲੀ ਪੋਟਾਸ਼ ਆਉਂਦੀ ਆ, ਇਹਨਾਂ ਤਿੰਨਾਂ ਦਾ ਵੱਖੋ ਵੱਖਰਾ ਘੋਲ ਬਣਾ ਕੇ ਆਪਾਂ ਜਿਹੜਾ ਖੇਤ ਦੇ ਵਿੱਚ ਸਪਰੇਅ ਕਰ ਸਕਦੇ ਉੱਨੀ ਉੱਨੀ ਜਾਂ ਵੀਹ ਵੀਹ ਦੀ ਜਗ੍ਹਾ 'ਤੇ, ਅਤੇ ਇਹਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੂਗਾ। ਸੋ ਜੇਕਰ ਇਹਨਾਂ ਦੇ ਘੋਲ ਦੀ ਗੱਲ ਕਰੀਏ, ਜਿਹੜਾ ਪੋਟਾਸ਼ ਹੈ ਸੱਠ ਪਰਸੈਂਟ ਵਾਲਾ ਅਤੇ ਜਿਹੜਾ ਆਪਾਂ ਡੀ ਏ ਪੀ ਡਾਈ ਆ, ਇਹਨੂੰ ਆਪਾਂ ਪੰਜ ਤੋਂ ਸੱਤ ਘੰਟੇ ਪਹਿਲਾਂ ਜਿਹੜਾ ਭਿਉਂ ਕੇ ਰੱਖਣਾ ਤਾਂ ਕਿ ਇਹਦਾ ਘੋਲ ਚੰਗੀ ਤਰੀਕੇ ਨਾਲ ਬਣ ਜਾਵੇ। ਅਤੇ ਜਦੋਂ ਆਪਾਂ ਘੋਲ ਤਿਆਰ ਕਰਨਾ ਤਾਂ ਘੱਟੋ ਘੱਟ ਦਸ ਲੀਟਰ ਦੇ ਵਿੱਚ, ਦਸ ਦਸ ਲੀਟਰ 'ਚ ਇਹਨਾਂ ਦਾ ਦੋਨਾਂ ਦਾ ਘੋਲ ਤਿਆਰ ਕੀਤਾ ਜਾਵੇ, ਤਾਂ ਕਿ ਜਿਹੜਾ ਘੋਲ ਚੰਗੀ ਤਰ੍ਹਾਂ ਬਣ ਜਾਵੇ ਅਤੇ ਆਪਾਂ ਨੂੰ ਜਿਹੜਾ ਸਪਰੇਅ ਕਰਨ ਸਮੇਂ ਰਿਜ਼ਲਟ ਜਿਹੜਾ ਚੰਗਾ ਦੇਖਣ ਨੂੰ ਮਿਲੇ। ਤਾਂ ਨਾਈਟ੍ਰੋਜਨ ਜਿਹੜੀ ਯੂਰੀਆ, ਉਹਦਾ ਆਪਾਂ ਮੌਕੇ 'ਤੇ ਘੋਲ ਤਿਆਰ ਕਰ ਸਕਦੇ ਹਾਂ। ਉਹਦਾ ਵੀ ਜਦੋਂ ਘੋਲ ਤਿਆਰ ਕਰਨਾ ਤਾਂ ਘੱਟੋ ਘੱਟ ਆਪਾਂ ਨੂੰ ਜਿਹੜਾ ਕਿੱਲੋ ਘੋਲਣਾ ਉਹਨੂੰ ਪੰਜ ਤੋਂ ਦਸ ਲੀਟਰ 'ਚ ਘੋਲਿਆ ਜਾਵੇ ਤਾਂ ਕਿ ਜਿਹੜਾ ਉਹ ਚੰਗੀ ਤਰ੍ਹਾਂ ਘੁਲ ਜੇ। ਕਈ ਵਾਰ ਆਪਣੀ ਉਹ ਸੰਘਣਾ ਜਿਹਾ ਆਪਾਂ ਨੂੰ ਨਜ਼ਰ ਆਉਂਦਾ ਰਹਿੰਦਾ, ਤਾਂ ਜਿੰਨਾ ਟਾਈਮ ਤੱਕ ਆਪਾਂ ਨੂੰ ਪੂਰੀ ਨਾਈਟ੍ਰੋਜਨ ਘੋਲ ਕੇ ਦੇ ਵਿੱਚੋਂ ਐਂ ਬਿਲਕੁਲ ਪਾਣੀ ਸਾਫ਼ ਨਹੀਂ ਨਜ਼ਰ ਆਉਂਦਾ, ਉਹਨਾਂ ਟਾਈਮ ਸਮਝ ਲਓ ਕਿ ਜਿਹੜੇ ਆਪਣੇ ਜਿਹੜੇ ਤੱਤ ਉਹ ਚੰਗੀ ਤਰ੍ਹਾਂ ਨਹੀਂ ਘੁਲੇ ਅਤੇ ਪਾਣੀ ਹੋਰ ਆਪਾਂ ਨੂੰ ਪਾਉਣ ਦੀ ਜ਼ਰੂਰਤ ਆ। ਕਈ ਵਾਰ ਆਪਾਂ ਉਹ ਗੰਗਲਿਆ ਜਿਹਾ ਪਾਣੀ ਹੁੰਦਾ, ਯਾਨੀ ਕਿ ਆਪਾਂ ਨੂੰ ਪਾਣੀ ਸਾਫ਼ ਨਹੀਂ ਹੁੰਦਾ ਜਦੋਂ ਆਪਾਂ ਤੱਤ ਘੋਲਦੇ ਹਾਂ, ਤਾਂ ਉੱਥੇ ਸਮਝ ਲਓ ਕਿ ਤੱਤ ਜਿਹੜਾ ਚੰਗੀ ਤਰ੍ਹਾਂ ਨਹੀਂ ਘੁਲਿਆ, ਉਹਨੂੰ ਪਾਣੀ ਦੀ ਹੋਰ ਜ਼ਰੂਰਤ ਆ। ਕਈ ਤੱਤ ਹੁੰਦੇ ਘੱਟ ਪਾਣੀ ਘੁਲ ਜਾਂਦੇ ਆ, ਜਿਵੇਂ ਬਰਾਊਨ ਹੁੰਦਾ ਥੋੜ੍ਹੇ ਪਾਣੀ 'ਚ ਵੀ ਘੁਲ ਜਾਂਦਾ, ਅਤੇ ਜਿਹੜੇ ਦੂਜੇ ਆਪਣੇ ਤੱਤ ਹੁੰਦੇ ਜਿਵੇਂ ਆਪਾਂ ਕਹੀਏ ਡੀ ਏ ਪੀ ਹੋਏਗੀ ਜਾਂ ਪੋਟਾਸ਼ ਹੋ ਗਿਆ ਜਾਂ ਫਿਰ ਜਿਹੜੇ npk ਆਉਂਦੇ ਆ, ਇਹ ਥੋੜ੍ਹਾ ਜ਼ਿਆਦਾ ਪਾਣੀ 'ਚ ਘੋਲ ਕੇ ਘੋਲੀਏ ਤਾਂ ਫੇਰ ਹੀ ਘੁਲਦੇ ਆ, ਨਹੀਂ ਤਾਂ ਚੰਗੀ ਤਰ੍ਹਾਂ ਆਪਾਂ ਨੂੰ ਰਿਜ਼ਲਟ ਦੇਣਾ ਦੇਖਣ ਨੂੰ ਨਹੀਂ ਮਿਲਦਾ। ਹੁਣ ਗੱਲ ਆ ਜਾਂਦੀ ਆ ਜ਼ੀਰੋ ਬਵੰਜਾ ਚੌਂਤੀ ਆਪਾਂ ਕਿਵੇਂ ਤਿਆਰ ਕਰਨੀ, ਤਾਂ ਉਹਦੇ ਵਾਸਤੇ ਕਿਸਾਨ ਭਰਾਵੋ ਤੁਸੀਂ ਜਿਹੜੀ ਦੋ ਕਿਲੋ ਤੁਸੀਂ ਲੈਣੀ ਫਾਸਫੋਰਸ ਯਾਨੀ ਕਿ ਡੀ ਏ ਪੀ ਲੈ ਲੈਣਾ ਅਤੇ ਕਿਲੋ ਤੁਸੀਂ ਲੈ ਲੈਣੀ ਪੋਟਾਸ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼। ਇਹਨਾਂ ਦਾ ਸੇਮ ਤਰੀਕੇ ਨਾਲ ਘੋਲ ਜਿਹੜਾ ਇੱਕ ਦਿਨ ਆਪਾਂ ਪਹਿਲਾਂ ਜਾਂ ਪੰਜ ਤੋਂ ਸੱਤ ਘੰਟੇ ਪਹਿਲਾਂ ਤਿਆਰ ਕਰਨ ਲਈ ਵੱਖ-ਵੱਖ ਰੱਖ ਦੇਣਾ। ਬਾਅਦ ਦੇ ਵਿੱਚ ਆਪਾਂ ਜਿਹੜੀ ਇਹਦੀ ਅਗਲੇ ਦਿਨ ਜਾਂ ਫਿਰ ਪੰਜ ਤੋਂ ਸੱਤ ਘੰਟੇ ਬਾਅਦ ਜਿਹੜੀ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਇੱਥੇ ਕਿਸਾਨ ਵੀਰੋ ਜਦੋਂ ਵੀ ਇਹਨਾਂ ਆਪਾਂ ਜਿਹੜੇ ਘਰੇ ਤੱਤ ਤਿਆਰ ਕਰਨੇ, ਜਦੋਂ ਸਪਰੇਅ ਕਰਨੀ ਆ ਤਾਂ ਪਾਣੀ ਘੱਟੋ ਘੱਟ ਇੱਕ ਸੌ ਵੀਹ ਲੀਟਰ ਤੋਂ ਪਲੱਸ ਹੋਣਾ ਚਾਹੀਦਾ ਹੈ, ਤਾਂ ਕਿ ਆਪਣਾ ਕਣਕ ਦਾ ਜਿਹੜਾ ਵਧੀਆ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲੇ। ਜੇਕਰ ਹੁਣ ਤੇਰਾਂ ਜ਼ੀਰੋ ਪੰਤਾਲੀ ਦੀ ਗੱਲ ਕਰੀਏ ਤਾਂ ਤੇਰਾਂ ਜ਼ੀਰੋ ਪੰਤਾਲੀ ਵੀ ਤਿਆਰ ਕਰਨਾ ਤੇ ਆਪਾਂ ਕਿਸਾਨ ਭਰਾਵੋ ਅੱਧਾ ਕਿਲੋ ਜਾਂ ਇੱਕ ਕਿਲੋ ਤੱਕ ਆਪਾਂ ਯੂਰੀਆ ਲੈ ਸਕਦੇ ਹਾਂ। ਜੇਕਰ ਤੁਸੀਂ you nitrogen ਦੀ ਮਾਤਰਾ ਘੱਟ ਦੇਣੀ ਤਾਂ ਤੁਸੀਂ ਅੱਧਾ ਕਿਲੋ ਲੈ ਸਕਦੇ, ਜੇਕਰ ਥੋੜ੍ਹੀ ਜਿਹੀ ਵੱਧ ਦੇਣੀ ਨਾਈਟ੍ਰੋਜਨ ਦੀ ਮਾਤਰਾ ਤਾਂ ਕਿਲੋ ਤੱਕ ਆਪਾਂ ਯੂਰੀਆ ਪਾ ਸਕਦੇ ਹਾਂ। ਅਤੇ ਜਿਹੜੀ ਪੋਟਾਸ਼ ਲੈਣੀ ਆ ਉਹ ਆਪਾਂ ਸੌ ਇੱਕ ਕਿਲੋ ਤੋਂ ਸਵਾ ਕਿਲੋ ਤੱਕ ਆਪਾਂ ਜਿਹੜੀ ਪੋਟਾਸ਼ ਤੱਤ ਜਿਹੜਾ ਸੱਠ ਪਰਸੈਂਟ ਵਾਲਾ ਲੈ ਕੇ ਅਤੇ ਇਸੇ ਤਰੀਕੇ ਨਾਲ ਜਿਹੜਾ ਆਪਾਂ ਘੋਲ ਤਿਆਰ ਕਰ ਸਕਦੇ ਤੇਰਾਂ ਜ਼ੀਰੋ ਪੰਤਾਲੀ ਦਾ। ਅਤੇ ਜਿਹੜੀ ਆਪਾਂ ਗੋਹ ਸਮੇਂ ਕਰਦੇ ਹਾਂ, ਚਾਹੇ ਆਪਾਂ ਬਾਜ਼ਾਰ 'ਚੋਂ ਲਿਆ ਕੇ ਕਰਨੀ ਤਾਂ ਉਹ ਵੀ ਕਰ ਸਕਦੇ ਹਾਂ, ਜੇਕਰ ਆਪਾਂ ਘਰੇ ਤਿਆਰ ਕਰਨੀ npk ਇਸ ਤਰ੍ਹਾਂ ਤਾਂ ਆਪਾਂ ਘਰੇ ਤੱਤ ਲਿਆ ਕੇ ਵੀ ਤਿਆਰ ਕਰ ਸਕਦੇ ਹਾਂ। ਕਈ ਵਾਰ ਕਿਸਾਨ ਵੀਰ ਸੋਚਦੇ ਕਿ ਆਪਾਂ ਨੂੰ ਬਾਜ਼ਾਰ ਵਾਲਾ ਮਹਿੰਗਾ ਪੈਂਦਾ ਜਾਂ ਫਿਰ ਕਈ ਵਾਰ ਮਿਲਦਾ ਨਹੀਂ ਕਿਸਾਨ ਭਰਾਵਾਂ ਨੂੰ, ਤਾਂ ਉਹਦੇ ਕਰਕੇ ਜਿਹੜਾ ਆਪਾਂ ਘਰੇ ਵੀ ਇਸ ਚੀਜ਼ ਨੂੰ ਤਿਆਰ ਕਰਕੇ ਅਤੇ ਸਪਰੇਅ ਕਰ ਸਕਦੇ ਹਾਂ। ਅਤੇ ਜੇਕਰ ਆਪਾਂ ਜ਼ੀਰੋ ਜ਼ੀਰੋ ਪੰਜਾਹ ਦੀ ਗੱਲ ਕਰੀਏ ਤਾਂ ਉੱਥੇ ਆਪਾਂ ਕਿਸਾਨ ਵੀਰੋ ਇਕੱਲੀ ਆਪਾਂ ਇੱਕ ਕਿਲੋ ਜਿਹੜਾ ਪੋਟਾਸ਼ ਆ ਸੱਠ ਪਰਸੈਂਟ ਵਾਲਾ ਉਹਨੂੰ ਆਪਾਂ ਘੋਲ ਬਣਾ ਕੇ ਇਹ ਸੇਮ ਤਰੀਕੇ ਨਾਲ ਹੀ ਅਤੇ ਆਪਾਂ ਆਪਣੀ ਕਣਕ ਦੇ ਉੱਪਰ ਜਿਹੜੀ ਸਪਰੇਅ ਕਰ ਸਕਦੇ ਹਾਂ। ਇਸ ਤਰੀਕੇ ਨਾਲ ਕਿਸਾਨ ਭਰਾ ਆਪਾਂ ਜਿਹੜੀ ਇੰਨੀ ਮਾਤਰਾ 'ਚ ਪਾ ਕੇ ਆਪਣੀ ਕਣਕ 'ਤੇ ਸਪਰੇਅ ਕਰਾਂਗੇ, ਕੋਈ ਕਣਕ ਦਾ ਨੁਕਸਾਨ ਨਹੀਂ ਹੁੰਦਾ, ਬਹੁਤ ਜ਼ਿਆਦਾ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਦੇਖਣ ਨੂੰ ਮਿਲੂਗਾ। ਹੁਣ ਗੱਲ ਆ ਜਾਂਦੀ ਬਰਾਊਨ ਤੱਤ ਦੀ, ਤਾਂ ਕਿਸਾਨ ਵੀਰੋ ਇਹਨਾਂ ਦੇ ਵਿੱਚ ਆਪਾਂ ਜਿਵੇਂ ਘਰੇ ਜਿਹੜਾ ਤਿਆਰ ਕੀਤਾ ਜ਼ੀਰੋ ਬਵੰਜਾ ਚੌਂਤੀ, ਉਹ 'ਚ ਵੀ ਆਪਾਂ ਬਰਾਊਨ ਤੱਤ ਮਿਕਸ ਕਰਕੇ ਪਾ ਸਕਦੇ ਹਾਂ, ਪਰ ਘੋਲ ਉਹਦਾ ਵੀ ਵੱਖਰਾ ਹੋਣਾ ਚਾਹੀਦਾ। ਅਤੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਿਹੜਾ ਘਰੇ ਤਿਆਰ ਕੀਤਾ ਉਹਦੇ ਵਿੱਚ ਵੀ ਆਪਾਂ ਜਿਹੜਾ ਬਰਾਊਨ ਤੱਤ ਐਡ ਕਰ ਸਕਦੇ ਹਾਂ। ਵੈਸੇ ਜ਼ਿਆਦਾਤਰ ਬਰਾਊਨ ਤੱਤ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਹੀ ਮਿਕਸ ਕਰਦੇ ਹਾਂ, ਅਤੇ ਕਈ ਵਾਰ ਆਪਾਂ ਨੂੰ ਕਿਸਾਨ ਵੀਰ ਪੁੱਛ ਲੈਂਦੇ ਜ਼ੀਰੋ ਬਵੰਜਾ ਚੌਂਤੀ ਨਾਲ ਕਰ ਲਈਏ, ਤਾਂ ਉੱਥੇ ਵੀ ਕਿਸਾਨ ਵੀਰ ਆਪਾਂ ਜਿਹੜਾ ਬਰਾਊਨ ਤੱਤ ਮਿਕਸ ਕਰਨਾ ਤੇ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ। ਸੋ ਜੇਕਰ ਫਿਰ ਵੀ ਕੋਈ ਜਾਣਕਾਰੀ ਮਿਸ ਹੋ ਗਈ ਹੋਵੇ ਤਾਂ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਹਰ ਇੱਕ ਭਰਾ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਬਹੁਤ ਬਹੁਤ ਧੰਨਵਾਦ।